ਜਥੇਦਾਰ ਟੌਹੜਾ ਸਾਹਿਬ ਦੀ ਸ਼ਖਸੀਅਤ ਬਾਬਤ ਵੱਖ-ਵੱਖ ਪਾਰਟੀਆਂ ਦੇ ਸਤਿਕਾਰਯੋਗ ਨੁਮਾਇੰਦਿਆਂ ਤੋਂ ਤੁਸੀਂ ਬੜੇ ਵਿਸਥਾਰ ਨਾਲ ਸੁਣਿਆ। ਜਿਨ੍ਹਾਂ ਦਾ ਵੀ ਜਥੇਦਾਰ ਟੌਹੜਾ ਸਾਹਿਬ ਦੇ ਨਾਲ ਮਿਲਾਪ ਹੋਇਆ, ਭਾਵੇਂ ਕੁਝ ਸਮਾਂ ਉਹਨਾਂ ਨਾਲ ਬੈਠ ਕੇ ਬਚਨ ਬਿਲਾਸ ਹੋਏ, ਉਹਨਾਂ ਦੀ ਸ਼ਖਸੀਅਤ ਤੋਂ ਤੁਸੀਂ ਸਾਰੇ ਜਾਣੂ ਆ। ਉਹ ਸਿੱਖੀ ਪ੍ਰਤੀ ਕਿਸ ਤਰ੍ਹਾਂ ਸਮਰਪਿਤ ਸਨ, ਧਰਮ ਤੇ ਰਾਜਨੀਤੀ ਦੇ ਸੁਮੇਲ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਕਿਸ ਤਰ੍ਹਾਂ ਬੇਦਾਗ ਰੱਖਿਆ। 6 ਵਾਰ ਮੈਂਬਰ ਰਾਜ ਸਭਾ ਤੇ ਇੱਕ ਵਾਰ ਮੈਂਬਰ ਲੋਕ ਸਭਾ ਹੁੰਦਿਆਂ ਵੀ ਉਹਨਾਂ ਨੇ ਕਿਸ ਤਰ੍ਹਾਂ ਰਾਜਨੀਤਿਕ ਜ਼ਿੰਦਗੀ ਦੇ ਨਾਲ ਨਾਲ ਧਾਰਮਿਕ ਜ਼ਿੰਦਗੀ ਨੂੰ ਪ੍ਰਮੁੱਖਤਾ ਦੇ ਨਾਲ ਨਿਭਾਇਆ, ਇਹ ਜਥੇਦਾਰ ਟੌਹੜਾ ਸਾਹਿਬ ਦੇ ਜੀਵਨ ਤੋਂ ਸਾਨੂੰ ਸਿੱਖਿਆ ਮਿਲਦੀ ਹੈ। ਗੁਰੂ ਨੇ ਸਾਨੂੰ ਮੀਰੀ ਤੇ ਪੀਰੀ ਦਾ ਸੁਮੇਲ ਦਿੱਤਾ, ਪਰ ਜਿਸ ਤਰ੍ਹਾਂ ਜਥੇਦਾਰ ਟੌਹੜਾ ਸਾਹਿਬ ਨੇ ਇਸ ਨੂੰ ਅੱਜ ਸਮੇਂ ਦੇ ਅੰਦਰ ਨਿਭਾਉਣਾ ਕੀਤਾ, ਉਹਨਾਂ ਦਾ ਜੀਵਨ ਸਾਡਾ ਮਾਰਗਦਰਸ਼ਨ ਕਰਦਾ ਹੈ। ਮੈਂ ਇੱਕ ਘਟਨਾ ਉਹਨਾਂ ਦੇ ਜੀਵਨ ਨਾਲ ਜੋ ਮੇਰੇ ਨਾਲ ਸੰਬੰਧਿਤ ਹੈ, ਉਹ ਸਾਂਝੀ ਕਰਕੇ ਤੁਹਾਡੇ ਤੋਂ ਖਿਮਾ ਮੰਗ ਲੈਣੀ, ਕਿਉਂਕਿ ਬੜੇ ਸਤਿਕਾਰਯੋਗ ਬੁਲਾਰੇ ਬੈਠੇ ਆ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਦਿਦਾਰੇ ਕਰਨੇ ਔਰ ਜਥੇਦਾਰ ਟੌਹੜਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਗੁਰੂ ਪਿਆਰਿਓ, 1998 ਦੀ ਗੱਲ ਹੈ, ਜਦੋਂ 1997 ਚ ਦਮਦਮੀ ਟਕਸਾਲ ਚੋਂ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਮਾਲਵੇ ਦੇ ਖੇਤਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਇਲਾਕੇ 'ਚ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਸ਼ੁਰੂ ਕੀਤਾ। ਗੁਰਦੁਆਰਾ ਦਾਦੂ ਸਾਹਿਬ ਭਾਵੇਂ ਡਿਸਟ੍ਰਿਕਟ ਸਿਰਸਾ ਹਰਿਆਣਾ ਸਟੇਟ ਵਿੱਚ ਪੈਂਦਾ, ਪਰ ਤਖਤ ਸਾਹਿਬ ਤੋਂ 2 ਫਰਲਾਂਗਾਂ ਦੀ ਦੂਰੀ ਤੇ ਕੇਵਲ 15 ਕੁ ਮਿੰਟ ਦਾ ਰਸਤਾ ਹੈ। ਜਦੋਂ ਧਰਮ ਪ੍ਰਚਾਰ ਸ਼ੁਰੂ ਕੀਤਾ 1997 ਤੇ ਇਲਾਕਾ ਸੀ ਸੌਦਾ ਸਾਧ ਦਾ, ਉਹਦੀ ਮਾਰ ਹੇਠ ਸੀ ਇਲਾਕਾ। ਤਿੰਨ ਸਟੇਟਾਂ ਦੀਆਂ ਸਰਕਾਰਾਂ ਬਣਾਉਣ ਦਾ ਦਾਅਵਾ ਕਰਦਾ ਸੀ। ਉਹਨੇ ਧਾਰਮਿਕ ਦੀਵਾਨਾਂ ਨੂੰ ਰੋਕਣ ਦਾ ਗੁਰਮੁਖ ਪਿਆਰਿਓ ਤਹੱਈਆ ਕਰ ਲਿਆ ਕਿ ਇੱਥੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਨਾ ਹੋਵੇ, ਅੰਮ੍ਰਿਤ ਸੰਚਾਰ ਦੀ ਲਹਿਰ ਨਾ ਚੱਲੇ, ਕਿਉਂਕਿ ਪਿੰਡ ਪਿੰਡ ਤਿੰਨ ਦੀਵਾਨ, ਪੰਜ ਦੀਵਾਨ, ਹਰ ਆਖਰੀ ਦੀਵਾਨ ਤੇ ਅੰਮ੍ਰਿਤ ਸੰਚਾਰ। ਤੇ ਜਦੋਂ ਇਹ ਲਹਿਰ ਚੱਲੀ, ਪੰਜ ਦੀਵਾਨ ਸਨ ਕੋਟ ਫੱਤਾ ਜ਼ਿਲ੍ਹਾ ਬਠਿੰਡਾ ਵਿੱਚ, ਤਿੰਨ ਦੀਵਾਨ ਸਜ ਗਏ, ਚੌਥੇ ਦੀਵਾਨ ਤੇ ਜਾਣਾ ਸੀ ਦਾਣਾ ਮੰਡੀ ਪਿੰਡ ਕੋਟ ਫੱਤਾ ਜ਼ਿਲ੍ਹਾ ਬਠਿੰਡਾ। ਮੈਨੂੰ ਅੱਜ ਵੀ ਯਾਦ ਹੈ, 19 ਦਸੰਬਰ 1998 ਦਾ ਦਿਨ ਸੀ।
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਡੀਐਸਪੀ ਉਸ ਵੇਲੇ ਸਰਦਾਰ ਦਰਸ਼ਨ ਸਿੰਘ ਸੰਧੂ, ਉਹਨਾਂ ਦਾ ਸੁਨੇਹਾ ਮੇਰੇ ਕੋਲ ਪੁੱਜ ਗਿਆ ਕਿ ਜੇ ਅੱਜ ਹਰਿਆਣੇ ਚੋਂ ਪੰਜਾਬ ਦੀ ਧਰਤੀ ਤੇ ਪੈਰ ਪਾਇਆ, ਰਸਤੇ 'ਚ ਬਾਰਡਰ ਤੇ ਜਿਹੜਾ ਪੰਜਾਬ ਹਰਿਆਣੇ ਦਾ ਬਾਰਡਰ ਆ ਸੀਮਾ, ਉੱਥੇ ਨਾਕਾ ਲੱਗਾ ਤੇ ਨਵੀਆਂ ਬੈਰਕਾਂ ਬਣਾਈਆਂ, ਕਹਿੰਦਾ ਥਾਣੇ ਸਾਰੇ ਸਾਥੀਆਂ ਸਮੇਤ ਕਹਿੰਦਾ ਫੜ ਕੇ ਲੱਤਾਂ ਤੋੜ ਕੇ ਉੱਥੇ ਡੱਕ ਦਿਆਂਗਾ, ਕਹਿੰਦਾ ਪ੍ਰਚਾਰ ਨਹੀਂ ਕਰਨ ਦੇਣਾ। ਜਦੋਂ ਗੁਰਦੁਆਰਾ ਕਮੇਟੀ ਕੋਟ ਫਤਿਹ ਦੀ ਮੇਰੇ ਕੋਲੇ ਪੁੱਜੀ ਉਹਨਾਂ ਦਾ ਸੁਨੇਹਾ, ਤਾਂ ਮੈਂ ਹਰਿਆਣੇ ਦੇ ਵਿੱਚ ਦੀ ਗੁਰਮੁਖ ਪਿਆਰੇ ਜਥੇਦਾਰ ਟੌਹੜਾ ਸਾਹਿਬ ਨਾਲ ਗੱਲ ਕਰਕੇ ਹਰਿਆਣੇ ਦੇ ਵਿਚਲੇ ਰਸਤੇ ਦਿੱਲੀ ਆਪਣਾ ਚੰਡੀਗੜ੍ਹ ਸਟੇਟ ਗੈਸਟ ਹਾਊਸ ਪਹੁੰਚਿਆ, ਜਿੱਥੇ ਜਥੇਦਾਰ ਟੌਹੜਾ ਸਾਹਿਬ ਬੈਠੇ ਸਨ। ਉਸ ਵੇਲੇ ਬਾਬੂ ਕਾਂਸ਼ੀ ਰਾਮ ਉਹਨਾਂ ਦੇ ਨਾਲ ਬੈਠੇ ਸਨ, ਬਹੁਜਨ ਸਮਾਜ ਪਾਰਟੀ ਦੇ ਆਗੂ, ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਬੈਠੇ ਸਨ। ਤਿੰਨਾਂ ਆਗੂਆਂ ਦੇ ਨਾਲ ਜਿਸ ਵੇਲੇ ਵਿਚਾਰ ਵਟਾਂਦਰਾ ਹੋਇਆ, ਜਥੇਦਾਰ ਟੌਹੜਾ ਸਾਹਿਬ ਪ੍ਰਧਾਨ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਮੈਂ ਕਿਹਾ ਜਥੇਦਾਰ ਸਾਹਿਬ, ਪੰਜਾਬ ਦੀ ਧਰਤੀ ਤੇ ਧਰਮ ਪ੍ਰਚਾਰ ਤੇ ਪਾਬੰਦੀ ਲੱਗ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੈ, ਅਕਾਲੀ ਦਲ ਦੀ ਸਰਕਾਰ ਹੈ, ਤੁਹਾਡੀ ਸਰਕਾਰ ਹੈ, ਤੁਸੀਂ ਵੀ ਉਹਨਾਂ ਦੇ ਨਾਲ, ਤੇ ਜੇ ਪਾਬੰਦੀ ਧਰਮ ਪ੍ਰਚਾਰ ਦੀ ਪੰਜਾਬ ਦੀ ਧਰਤੀ ਤੇ ਲੱਗ ਰਹੀ ਤੇ ਅਸੀਂ ਦੂਜੀਆਂ ਸਟੇਟਾਂ 'ਚ ਕਿਵੇਂ ਕਰਾਂਗੇ? ਜਥੇਦਾਰ ਟੌਹੜਾ ਸਾਹਿਬ ਨੇ ਉਸ ਵੇਲੇ ਇਸ ਗੱਲ ਤੇ ਗੁਰਮੁਖ ਪਿਆਰਿਓ ਐਕਸ਼ਨ ਲੈਂਦੇ ਆ ਮੈਨੂੰ ਕਹਿੰਦੇ, ਜਾਓ ਤੁਸੀਂ ਜਾ ਕੇ ਦੀਵਾਨ ਲਾਓ, ਧਰਮ ਦਾ ਪ੍ਰਚਾਰ ਕਰੋ, ਜੇ ਰੁਕਾਵਟ ਆਊਗੀ ਤੇ ਫਿਰ ਅਸੀਂ ਦੇਖਾਂਗੇ। ਮੈਂ ਚੰਡੀਗੜ੍ਹ ਤੋਂ ਉਸੇ ਤਰ੍ਹਾਂ ਚੱਲਿਆ, ਭਾਈ ਗੁਰਦੀਪ ਸਿੰਘ ਬਠਿੰਡਾ ਉਹ ਵੀ ਮੇਰੇ ਨਾਲ ਸਨ। ਉਸ ਵੇਲੇ ਜਦੋਂ ਅਸੀਂ ਚੰਡੀਗੜ੍ਹ ਤੋਂ ਚੱਲੇ, ਬਠਿੰਡੇ ਪਹੁੰਚੇ, ਇੱਕ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣਾ ਸੀ। ਨੀਂਹ ਪੱਥਰ ਰੱਖਣ ਤੋਂ ਬਾਅਦ ਦੁਪਹਿਰ ਦਾ ਦੀਵਾਨ ਜਦੋਂ 20 ਦਸੰਬਰ 1998 ਕੋਟ ਫਤਿਹ ਪਿੰਡ ਨੂੰ ਜਦੋਂ ਗੱਡੀਆਂ ਕੋਟ ਸ਼ਮੀਰ ਤੋਂ ਮੋੜੀਆਂ ਤੇ ਪੁਲਿਸ ਨੇ ਰੋਕ ਲੀਆਂ। ਐਸਐਸਪੀ ਸਰਦਾਰ ਹਰਨੇਕ ਸਿੰਘ ਸਰਾਂ ਸਨ, ਕਹਿੰਦੇ ਅੱਜ ਦੀ ਡੇਟ ਵਿੱਚ ਤੁਹਾਨੂੰ ਉੱਥੇ ਨਹੀਂ ਜਾਣ ਦੇਣਾ। ਸਾਨੂੰ ਡਿਟੇਨ ਕਰ ਲਿਆ ਤਲਵੰਡੀ ਸਾਬੋ ਥਾਣੇ 25 ਸਾਥੀਆਂ ਸਮੇਤ, ਸਵੇਰ ਤੋਂ ਸ਼ਾਮ ਤੱਕ ਡਿਟੇਨ ਕਰਕੇ ਰੱਖਿਆ ਤੇ ਸ਼ਾਮ ਨੂੰ 30-40 ਗੱਡੀਆਂ ਸਾਨੂੰ ਗੁਰਦੁਆਰਾ ਦਾਦੂ ਸਾਹਿਬ ਛੱਡ ਕੇ ਆਈਆਂ। ਦੀਵਾਨ ਦਾ ਟਾਈਮ ਕੱਢ ਦਿੱਤਾ। ਮੈਂ ਜਥੇਦਾਰ ਟੌਹੜਾ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਲਓ ਅਸੀਂ ਤੇ ਆਪਣੀ ਡਿਊਟੀ ਨਿਭਾਈ ਹੈ, ਹੁਣ ਅਗਾਂਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੇ ਫਿਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕੀਤੀ, ਆਖਿਆ ਪੰਜਾਬ ਦੀ ਧਰਤੀ ਤੇ ਧਰਮ ਪ੍ਰਚਾਰ ਨਹੀਂ ਰੁਕਣਾ ਚਾਹੀਦਾ।
ਜਥੇਦਾਰ ਟੌਹੜਾ ਸਾਹਿਬ, ਸੰਤ ਸਮਾਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਠਾਕੁਰ ਸਿੰਘ, ਸੰਤ ਸਮਾਜ ਦੇ ਪ੍ਰਧਾਨ ਬਾਬਾ ਸਰਬਜੋਤ ਸਿੰਘ ਬੇਦੀ, ਉਹਨਾਂ ਨਾਲ ਗੱਲਬਾਤ ਹੋਈ। 6 ਤੇ 7 ਜਨਵਰੀ 1999 ਦਾ ਦਿਨ ਉਸੇ ਦਾਣਾ ਮੰਡੀ 'ਚ ਰੱਖ ਦਿੱਤਾ। ਫਿਰ ਜਿੱਥੇ ਸਾਰਾ ਪੰਥ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚਿਆ ਤੇ ਪੰਥ ਨੇ ਲਲਕਾਰ, ਚਾਹੇ ਉਹ ਜਥੇਦਾਰ ਟੌਹੜਾ ਸਾਹਿਬ ਸਨ, ਚਾਹੇ ਉਹ ਸੰਤ ਸਮਾਜ, ਤੇ ਸੌਦਾ ਸਾਧ ਨੂੰ ਆਖਿਆ ਕਿ ਭਾਈ, ਧਰਮ ਦਾ ਪ੍ਰਚਾਰ ਨਹੀਂ ਰੁਕਣ ਦਿਆਂਗੇ। ਮੇਰੇ ਅਜੇ ਮੂੰਹ ਤੇ ਦਾੜ੍ਹਾ ਹੀ ਪ੍ਰਕਾਸ਼ ਹੋ ਰਿਹਾ ਸੀ, ਉਮਰ ਛੋਟੀ ਸੀ। ਕਹਿੰਦੇ ਇਹ ਨਾ ਸਮਝਣਾ ਕਿ ਬਲਜੀਤ ਸਿੰਘ ਛੋਟੀ ਉਮਰ ਦਾ ਭੁਝੰਗੀ, ਇਹਨੂੰ ਦਬਕਾ ਲਵਾਂਗੇ, ਡਰਾ ਲਵਾਂਗੇ। ਸਾਰਾ ਪੰਥ ਧਰਮ ਪ੍ਰਚਾਰ ਲਈ ਇਹਨਾਂ ਦੀ ਪਿੱਠ ਤੇ ਖੜਾ ਹੈ। ਜਥੇਦਾਰ ਟੌਹੜਾ ਸਾਹਿਬ ਨੇ ਗੁਰਮੁਖ ਪਿਆਰਿਓ ਐਸਾ ਲਲਕਾਰਾ ਸੌਦਾ ਸਾਧ ਨੂੰ ਦਿੱਤਾ, ਉਹ ਦਿਨ ਜਾਵੇ ਤੇ ਆਹ ਦਿਨ ਆਵੇ, ਭਾਵੇਂ ਅਨੇਕਾਂ ਥਾਵਾਂ ਤੇ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਗ੍ਰਿਫਤਾਰੀਆਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ, ਮੁਕੱਦਮੇ ਦਰਜ ਹੋਏ, ਜੇਲ੍ਹਾਂ ਕੱਟਣੀਆਂ ਪਈਆਂ, ਪਰ ਜਥੇਦਾਰ ਟੌਹੜਾ ਸਾਹਿਬ ਦਾ ਹਮੇਸ਼ਾ ਸਾਥ ਰਿਹਾ। ਇੱਕੋ ਇੱਕ ਪ੍ਰਧਾਨ ਮੈਂ ਸ਼੍ਰੋਮਣੀ ਕਮੇਟੀ ਦਾ ਦੇਖਿਆ ਜਿਹੜਾ ਉਸ ਇਲਾਕੇ ਦੇ ਅੰਦਰ 1999 ਜਦੋਂ ਖਾਲਸੇ ਦੇ 300 ਸਾਲਾ ਸ਼ਤਾਬਦੀ ਤੇ ਨਗਰ ਕੀਰਤਨ ਸਿਰਸਾ ਤੇ ਫਤਿਹਾਬਾਦ ਖਾਲਸਾ ਮਾਰਚ ਕੱਢਿਆ ਤੇ ਜਥੇਦਾਰ ਟੌਹੜਾ ਸਾਹਿਬ ਆਪ ਨੰਗੇ ਪੈਰੀਂ। ਉਹਨਾਂ ਤੋਂ ਬਾਅਦ ਕਿੰਨੇ ਪ੍ਰਧਾਨ ਬਦਲੇ, ਮੈਂ ਕਿਸੇ ਬਾਰੇ ਮਾੜਾ ਚੰਗਾ ਨਾ ਕਹਾਂ, ਪਰ ਮੈਂ ਉਸ ਇਲਾਕੇ 'ਚ ਕਿਸੇ ਨੂੰ ਨੰਗੇ ਪੈਰੀਂ ਏਦਾਂ ਮਾਰਚਾਂ ਦੇ ਅੰਦਰ, ਨਗਰ ਕੀਰਤਨਾਂ ਦੇ ਵਿੱਚ ਨਹੀਂ ਦੇਖਿਆ, ਜਿਸ ਤਰ੍ਹਾਂ ਜਥੇਦਾਰ ਟੌਹੜਾ ਸਾਹਿਬ ਉਸ ਇਲਾਕੇ ਦੇ ਅੰਦਰ ਫਿਰ ਸੌਦਾ ਸਾਧ ਨੂੰ ਠੱਲ੍ਹ ਪਾਉਣ ਵਾਸਤੇ ਸਾਡੀ ਕੰਧ ਤੇ ਖੜੇ ਹੋਏ। ਤੇ ਗੁਰਮੁਖ ਪਿਆਰਿਓ, ਸਿੱਖੀ ਪ੍ਰਚਾਰ ਲਈ ਉਹਨਾਂ ਦਾ ਜਜ਼ਬਾ ਸੀ, ਤਾਂ ਹੀ ਉਹਨਾਂ ਦੇ ਨਾਲ 1999 ਖਾਲਸਾ ਸਾਜਨਾ ਦਿਵਸ 300 ਸਾਲਾ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਐਗਜ਼ੈਕਟਿਵ ਤੋਂ ਜਿੱਦਾਂ ਅੱਜ ਜਥੇਦਾਰਾਂ ਨੂੰ ਪਾਸੇ ਕੀਤਾ ਜਾਂਦਾ ਹੈ, ਉਦੋਂ ਉਸ ਵੇਲੇ ਵੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਦੋਂ ਪਾਸੇ ਕੀਤਾ ਤਾਂ ਤਿੰਨ ਵੱਡੇ ਮਾਰਚ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸ਼ੇਸ਼ ਲੱਗੀ ਸਟੇਜ, ਜਥੇਦਾਰ ਟੌਹੜਾ ਸਾਹਿਬ, ਸੰਤ ਸਮਾਜ ਤੇ ਉੱਥੇ ਇੱਕ 2000 ਤੋਂ ਵੱਧ ਗੱਡੀਆਂ ਦਾ ਕਾਫਲਾ ਸੀ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਖਾਲਸਾ ਮਾਰਚ ਲੈ ਕੇ ਤੁਰੇ, ਉਹਨਾਂ ਦੇ ਨਾਲ ਖੜੇ। ਉਹ ਆਖਰੀ ਸਾਹਾਂ ਤੱਕ ਉਹਨਾਂ ਦਾ ਸਾਡੇ ਨਾਲ ਸਹਿਯੋਗ ਰਿਹਾ ਇਸ ਧਰਮ ਪ੍ਰਚਾਰ ਦੇ ਅੰਦਰ। ਭਾਵੇਂ ਕਿ ਮੌਕੇ ਦੀ ਸਰਕਾਰ ਉਹਨਾਂ ਦੇ ਭਾਈਵਾਲਾਂ ਦੀ ਸਰਕਾਰ ਸੀ, ਉਹਨਾਂ ਨੇ ਬਹੁਤ ਗੁਰਮੁਖ ਪਿਆਰਿਓ ਜਿਹੜਾ ਸੀ ਰੁਕਾਵਟਾਂ ਖੜੀਆਂ ਕੀਤੀਆਂ, ਕਿਉਂਕਿ ਸੌਦਾ ਸਾਧ ਨਾਲ ਨੋਟਾਂ ਦੇ ਵੋਟਾਂ ਦੇ ਸਮਝੌਤੇ ਸਨ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ। ਪਰ ਜਥੇਦਾਰ ਟੌਹੜਾ ਸਾਹਿਬ ਨੇ ਸਦਾ ਸਿੱਖੀ ਪ੍ਰਚਾਰ ਨੂੰ ਜਿਹੜਾ ਸੀ ਉਹ ਪਹਿਲ ਦਿੱਤੀ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਉਸੇ ਦਿੱਤੇ ਹੋਏ ਸਾਥ ਨੂੰ ਅੱਜ ਸਜਦਾ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਥੀਆਂ ਸਮੇਤ ਪਹੁੰਚੇ ਹਾਂ। ਜਿੰਨੀਆਂ ਵੀ ਸੰਗਤਾਂ ਜਥੇਦਾਰ ਟੌਹੜਾ ਸਾਹਿਬ ਦੀ ਯਾਦ ਵਿੱਚ ਇੱਥੇ ਪਹੁੰਚੀਆਂ, ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਸੀਨੀਅਰ ਆਗੂ ਸਾਹਿਬਾਨ ਇੱਥੇ ਪਹੁੰਚੇ ਹੈ, ਮੈਂ ਸਮਝਦਾ ਇਹ ਸਾਰੇ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਜਥੇਦਾਰ ਟੌਹੜਾ ਸਾਹਿਬ ਨੇ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦਿੰਦੇ ਆ, ਧਰਮ ਤੇ ਰਾਜਨੀਤੀ ਦਾ ਸੁਮੇਲ ਰੱਖਦੇ ਆ, ਧਰਮ ਨੂੰ ਅੱਗੇ ਰੱਖ ਕੇ ਗੁਰਮੁਖ ਪਿਆਰਿਓ ਧਰਮ ਨੂੰ ਅੱਗੇ ਲਿਜਾਣ ਵਾਸਤੇ ਯੋਗਦਾਨ ਪਾਇਆ, ਸਾਡੇ ਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਸਭ ਤੇ ਇਦਾਂ ਦੀ ਕਿਰਪਾ ਕਰੇ ਕਿ ਅਸੀਂ ਧਰਮ ਨੂੰ ਅੱਗੇ ਰੱਖ ਕੇ, ਗੁਰੂ ਦੇ ਸਿਧਾਂਤਾਂ ਨੂੰ, ਮਾਨ ਮਰਿਆਦਾ ਨੂੰ ਅੱਗੇ ਰੱਖ ਕੇ ਗੁਰਮੁਖ ਪਿਆਰਿਓ ਆਪਣੇ ਦੇਸ਼ ਦੀ, ਕੌਮ ਦੀ, ਧਰਮ ਦੀ, ਆਪਣੀਆਂ ਸੰਸਥਾਵਾਂ ਦੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਸੇਵਾ ਕਰ ਸਕੀਏ।